ਫੋਰ ਬਾਈ ਫੋਰ ਦੇ ਵਿੱਚ ਪੰਜਾਹ ਪੰਤਾਲੀ ਡੀ ਆਇਆ ਸੀ ਇੱਕ, ਪਿੱਛੇ ਬੜੇ ਭਰਾਵਾਂ ਦਾ ਫੋਨ, ਉਹਦੇ ਵੀ ਛੋਟੇ ਟਰੈਕਟਰ ਜਿਹੜੇ ਬਈ ਫੋਰ ਬਾਈ ਫੋਰ ਦੀ ਵੀਡੀਓ ਪਾਇਓ ਬਾਹਰਲੇ ਨੰਬਰ ਦੀ। ਇਹ ਬਾਹਰਲਾ ਨੰਬਰ ਆ ਟਰੈਕਟਰ ਤੇ ਕਲੱਚ ਡਬਲ ਆ ਟਰੈਕਟਰ ਦਾ। ਬਾਈ ਜੀ, ਟਰੈਕਟਰ ਸਾਫ਼ ਸੀਗਾ ਤਾਂ ਮੈਂ ਕਿਹਾ ਚਲੋ ਵੀਡੀਓ ਪਾਈਏ। ਜਿਹੜਾ ਟਰੈਕਟਰ ਸੋਹਣਾ ਸੁਥਰਾ ਹੁੰਦਾ, ਉਹਦੀ ਵੀਡੀਓ ਪਾਉਣ ਨੂੰ ਜੀ ਕਰਦਾ। ਇਹ ਟਰੈਕਟਰ ਦੀ ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਆ। ਇਹ ਟਰੈਕਟਰ ਦੇਖਣਾ ਹੋਵੇ, ਕੁੱਕੂ ਟਰੈਕਟਰ ਵਾਲਿਆਂ ਦੇ, ਤਲਵਾਰ ਟਰੈਕਟਰ ਵਾਲਿਆਂ ਦੇ ਖੜਾ। ਪੰਜਾਹ ਪੰਤਾਲੀ ਡੀ ਫੋਰ ਬਾਈ ਫੋਰ, ਟਾਇਰ ਅਗਲੇ ਕੰਮ ਦਿੰਦੇ ਜੇ ਆ, ਪਿਛਲੇ ਟਾਇਰ ਸੋਹਣੇ ਆ ਟਰੈਕਟਰ ਦੇ, ਰੇਡੀਅਲ ਦੇ ਵਿੱਚ ਆ ਟਰੈਕਟਰ। ਜਾਂ ਚੈੱਕ ਕਰ ਲਓ, ਫੋਰ ਬਾਈ ਫੋਰ ਪੰਜਾਹ ਪੰਤਾਲੀ ਡੀ ਤੇ ਇੱਕ ਆ ਸੰਤਾਲੀ ਦਸ। ਇਹ ਦੋ ਟਰੈਕਟਰ ਆ ਜਿਨ੍ਹਾਂ ਨੇ ਦੇਖਣੇ ਹੋਣ। ਇਹ ਸੰਤਾਲੀ ਦਸ ਹੀ ਬਾਹਰਲਾ ਨੰਬਰ ਆ ਤੇ ਉਹ ਫੋਰ ਵੀਲ ਸੀਗਾ, ਸਪੈਸ਼ਲ ਇਹਦੇ ਵੀਡੀਓ ਕਰਕੇ ਆਇਆ ਸੀਗਾ ਭਰਾ ਨੇ, ਜਿਹਦਾ ਟਰੈਕਟਰ ਨੇ ਰਿਕੁਐਸਟ ਕਰੀ ਸੀ ਬਾਈ ਨੇ ਵੀ ਸਾਡੇ ਟਰੈਕਟਰ ਦੀ ਜ਼ਰੂਰ ਵੀਡੀਓ ਪਾਇਓ। ਆਹ ਟਰੈਕਟਰ ਦੋਸਤੋ, ਚੈੱਕ ਕਰ ਲਓ ਤੇ ਫੋਰ ਵੀਲ ਦੇ ਵਿੱਚ ਆ ਤੇ ਕਿਤੇ ਦਿਨੇ ਆ ਕੇ ਟਰਾਈ ਟਰੂਈ ਲੈ ਲਿਓ, ਆਪਣੀ ਤਸੱਲੀ ਕਰ ਲਿਓ ਟਰੈਕਟਰ। ਇਹ ਬਾਈ ਮਾੜਾ ਵੈਸੇ ਹੀ ਨਹੀਂ ਲਿਆਉਂਦੇ, ਟਰੈਕਟਰ ਵਧੀਆ ਲਿਆਉਂਦੇ ਆ। ਕੁੱਕੂ ਵਾਲਿਆਂ ਨੂੰ ਤੁਹਾਨੂੰ ਪਤਾ ਵੈਸੇ ਹੀ ਇਹ ਚੀਜ਼ ਮਾੜੀ ਦੁਕਾਨ 'ਚ ਵਾੜਦੇ ਹੀ ਨਹੀਂਗੇ ਕੋਈ ਟਰੈਕਟਰ। ਇਹਨਾਂ ਕੋਲ ਬਹੁਤ ਤਗੜੇ ਤਗੜੇ ਖੜੇ ਹੁੰਦੇ ਆ, ਚੀਜ਼ ਚੰਗੀ ਉਹ ਲਿਆਉਂਦੇ ਆ। ਫੋਰ ਵੀਲ ਦੇ ਵਿੱਚ ਆ, ਆਹ ਹਿੱਸਾ ਇਹਦਾ ਫੋਰ ਵੀਲ ਦਾ, ਤੁਹਾਨੂੰ ਮੈਂ ਲਾਈਟ ਮਾਰ ਕੇ ਵੀ ਦਿਖਾਉਣਾ। ਓਡੀਸਾ ਨੰਬਰ ਆ, ਦੋ ਹਜ਼ਾਰ ਸਤਾਰਾਂ ਮਾਡਲ ਆ, ਓਡੀਸਾ ਦਾ ਨੰਬਰ ਆ ਬਾਈ। ਟਰੈਕਟਰ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ ਮਿਲੂਗਾ ਟਰੈਕਟਰ, ਫਸਟ ਪਾਰਟੀ ਦਾ ਟਰੈਕਟਰ ਆ। ਨਾਲੇ ਕਹਿੰਦੇ ਜੇ ਤੁਸੀਂ ਲਿਜਾ ਕੇ ਪੇਸ਼ ਕਰਕੇ ਆਪਣਾ ਔਨ ਸਪੋਟ ਐਨਓਸੀ ਕਢਾਉਣੀ ਹੈ ਤਾਂ ਨਿਕਲ ਵੀ ਜਾਊਗੀ, ਪਰ ਫਿਲਹਾਲ ਮੌਕੇ ਤੇ ਐਨਓਸੀ ਨਹੀਂ ਗੀ ਟਰੈਕਟਰ ਦੀ। ਤਿੰਨ ਲੱਖ ਸੱਤਰ ਹਜ਼ਾਰ ਦਾ, ਜੇ ਤੁਸੀਂ ਆਪਣੇ ਬਿਹਾਫ ਤੇ ਕਢਾਉਣੀ ਆ ਐਨਓਸੀ ਤਾਂ ਟਰੈਕਟਰ ਪੇਸ਼ ਕਰਕੇ ਤੁਸੀਂ ਇਹਦੀ ਔਨ ਸਪੋਟ ਟਰੈਕਟਰ ਨੂੰ ਜਦੋਂ ਲਿਜਾ ਕੇ ਆਰਟੀਓ ਦਫ਼ਤਰ ਕਢਵਾ ਸਕਦੇ ਹੋ। ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ। ਪੇਪਰ ਇਹਦੇ ਪੂਰੇ ਆ ਟਰੈਕਟਰ ਦੇ, ਫੋਰ ਵੀਲ ਦੇ ਵਿੱਚ ਆ। ਵਾਰ-ਵਾਰ ਤੁਹਾਨੂੰ ਇਹੀ ਮਾਡਲ ਤੇ ਤਾਂ ਦੱਸੀਦਾ ਕਿ ਉਹਨਾਂ ਵੀਡੀਓ ਅੱਗੇ ਸਕਿਪ ਹੋ ਜਾਂਦੀ ਆ। ਦੋ ਹਜ਼ਾਰ ਸਤਾਰਾਂ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ ਫੋਰ ਵੀਲ ਦੇ ਵਿੱਚ। ਤੇ ਨੰਬਰ ਕਿੱਥੋਂ ਦੱਸਿਆ ਇਹ? ਓਡੀਸਾ ਨੰਬਰ ਆ ਟਰੈਕਟਰ, ਓਡੀਸਾ ਦਾ। ਹੋਰ ਕਿਹੜਾ ਕਹਿ ਰਿਹਾ ਸੀ ਤੂੰ ਆਪਣਾ ਹੋਲੈਂਡ ਕਿਹੜਾ ਸੀ ਵੀਰੇ? ਅੱਛਾ, ਇਹ ਹਰਿਆਣਾ ਨੰਬਰ ਪੰਜਾਹ ਪਚਵੰਜਾ ਹੀ ਆ ਟਰੈਕਟਰ। ਦੇਖੋ, ਹੁਣੇ ਆ ਕੇ ਖੜਿਆ, ਸਰਵਿਸ ਵੀ ਨਹੀਂ ਕਰਾਇਆ। ਆ ਮਾਡਲ, ਚਾਰ ਲੱਖ ਰੁਪਿਆ ਮੰਗ ਆ, ਹਰਿਆਣੇ ਦਾ ਨੰਬਰ ਆ। ਟਾਇਰ ਚੈੱਕ ਕਰ ਲਓ ਟਰੈਕਟਰ ਦੇ, ਵਧੀਆ ਟਾਇਰ ਆ ਟਰੈਕਟਰ ਦੀ। ਪਿੱਛੋਂ ਹਲੇ ਕਿਤੋਂ ਮੈਨੂੰ ਤਾਂ ਨਹੀਂ ਲੱਗਦਾ ਟੱਚਿੰਗ ਵਗੈਰਾ ਹੋਇਆ ਤੇ ਜਿਵੇਂ ਹਰਿਆਣੇ ਦੇ ਹੁੰਦੇ ਆ ਟਰੈਕਟਰ, ਤੁਹਾਨੂੰ ਪਤਾ ਸਾਂਭ ਕੇ ਚੱਲਿਆ ਹੋਇਆ, ਨਹੀਂ ਤਾਂ ਕਈ ਵਾਰਾਂ ਮਰਗਾੜ ਮਰਗੂੜ ਅੰਦਰੋਂ ਸਾਫ਼ ਆ ਟਰੈਕਟਰ ਦੇ ਆ ਲਓ। ਤੇ ਐਨਓਸੀ ਕਢਾ ਕੇ ਨਾਮ ਵੀ ਕਰਾਉਣਾ ਤੇ ਕਿਸੇ ਨੇ ਨਾਮ ਵੀ ਇਹ ਹੋ ਸਕਦਾ। ਪੰਜਾਹ ਪਚਵੰਜਾ ਹੀ, ਰੋਟਰੀ ਪੰਪ ਤਿੰਨ ਸਪੀਡ, ਤੇ ਆ ਲਓ ਟਾਇਰ, ਤੁਹਾਨੂੰ ਨਿਗਾਹ ਮਰਾਦਾ, ਟਾਇਰ ਚੈੱਕ ਕਰ ਲਓ ਟਰੈਕਟਰ ਦੇ ਸਾਈਡ ਤੋਂ ਕਿੰਨੇ ਕੁ ਆ। ਖੱਬੇ ਪਾਸੇ ਦਾ ਟਾਇਰ ਆ। ਆ ਲਿੰਕਾਂ ਜੈਕ ਸਟੈਪਲੇਜਰ ਲੱਗੇ ਹੋਏ ਆ ਜਿਹੜੇ ਅੱਜ ਕੱਲ ਆਉਂਦੇ ਆ। ਆਹ ਹੁੱਕ ਲੱਗੀ ਹੋਈ ਆ, ਡੰਡਾ ਨਾਲ ਟੰਗਿਆ ਹੋਇਆ। ਸਾਈਡ ਡਿਸਟ੍ਰੀਬਿਊਟਰ ਵੀ ਟਰੈਕਟਰ ਨੂੰ ਲੱਗਿਆ ਹੋਇਆ, ਅੱਠ ਦਸ ਹਜ਼ਾਰ ਰੁਪਏ ਦਾ ਇਹ ਵੀ ਫਾਇਦਾ। ਇੰਡੀਕੇਟਰ, ਬੈਕ ਬੱਤੀ, ਛਤਰੀ ਤੇ ਬੱਤੀ, ਦੋਨੇ ਪਾਸੇ ਬੱਤੀਆਂ ਲੱਗੀਆਂ। ਛਤਰੀ ਛੁਤਰੀ ਨਾਲ ਚਲੋ ਹੈਗੀ ਆ ਜਿਹੋ ਜੀ ਹੈਗੀ ਆ। ਤੇ tractor original ready to use ਹੈਗਾ ਤੇ ਐਨਓਸੀ ਕਢਾ ਕੇ ਨਾਮ ਵੀ ਕਰਾਉਣਾ ਤੇ ਨਾਮ ਵੀ ਇਹ ਹੋ ਜਾਊਗਾ ਬਾਈ ਜੀ। ਪੰਜਾਹ ਪਚਵੰਜਾ ਜੀ, ਤਿੰਨ ਸਪੀਡ ਰੋਟਰੀ ਪੰਪ ਦੇ ਵਿੱਚ, ਹਰਿਆਣਾ ਨੰਬਰ, ਦੋ ਹਜ਼ਾਰ ਤੇਰਾਂ ਮਾਡਲ। ਬਾਕੀ ਕੱਲ ਨੂੰ ਹੋਰ ਬਹੁਤ ਟਰੈਕਟਰ ਖੜੇ ਆ, ਉਹਨਾਂ ਬਾਰੇ ਤੁਹਾਨੂੰ ਕੱਲ ਨੂੰ ਡਿਟੇਲ ਪਾਵਾਂਗੇ। ਹੁਣ ਹਨੇਰਾ ਹੋ ਗਿਆ ਤੇ ਅੱਜ ਦੋ ਟਰੈਕਟਰ ਚੈੱਕ ਕਰੋ, ਕੱਲ ਨੂੰ ਹੋਰ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਦੋਸਤੋ। ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।